ਮੰਤਰੀ ਲਾਲ ਚੰਦ ਕਟਾਰੂਚੱਕ, ਮੰਤਰੀ ਲਾਲ ਚੰਦ ਕਟਾਰੂਚੱਕ।
ਰਮਾ, ਰਮਾ। ਅੱਗੇ ਮੋਹਨ, ਮੋਹਨ। ਸਰ, ਮੱਥੇ ਤੇ ਸਾਰਿਆਂ ਨੂੰ ਵੰਡਿਆ ਜਾਣਾ, ਪਲੀਜ਼।
ਸੀਗੇ ਤੇ ਅੱਗੇ ਕੀ ਪਲਾਨ ਕੀਤਾ ਹੈਗਾ ਸਰਕਾਰ ਨੇ ਇਹ ਸਭ ਠੀਕ ਕਰਨ ਵਾਸਤੇ?
ਨਹੀਂ, ਅੱਜ ਬਿਲਕੁਲ ਸਵੇਰ ਦੇ ਅਸੀਂ ਲੋਕਾਂ ਦੇ ਵਿੱਚ ਹਾਂ। ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸ੍ਰੀ ਬਾਠ ਸਾਹਿਬ ਵਿਖੇ ਨਤਮਸਤਕ ਹੋ ਕੇ, ਅੱਜ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ, ਉਹਦੀਆਂ ਮੁਬਾਰਕਾਂ ਵੀ ਸਭ ਨੂੰ, ਔਰ ਉੱਥੋਂ ਅਸ਼ੀਰਵਾਦ ਲੈ ਕੇ ਤੁਰੇ ਹਾਂ। ਸੋ ਮੇਰੇ ਇਲਾਕੇ ਦਾ ਤਾਸ ਪਿੰਡ, ਜਿਹੜੀ ਲਾਸਟ ਕੜੀ ਆ, ਮੈਂ ਸਮਝਦਾ ਵੀ ਮੇਰੇ ਹਲਕੇ ਦਾ ਪਿੰਡ ਆ, ਉੱਥੇ ਗਏ ਆ ਸਭ ਤੋਂ ਪਹਿਲਾਂ, ਔਰ ਬਾਕੀਆਂ ਲੋਕਾਂ ਦੇ ਘਰਾਂ ਵਿੱਚ ਉਹ ਗਾਰਾ, ਸਿਲਟ ਜਿਹੜੀ ਆ ਉਹ ਵੜੀ ਆ ਰਾਵੀ ਦੇ ਪਾਣੀ ਦੇ ਓਵਰਫਲੋ ਕਰਕੇ, ਔਰ ਤਾਸ ਮਾਖਨਪੁਰ ਦੇ ਅੰਦਰ ਸਾਰੇ, ਔਰ ਬੜਾ ਦੁਖਦਾਇਕ ਦ੍ਰਿਸ਼ ਹੈ ਕਿ ਲੋਕਾਂ ਦੇ ਪਸ਼ੂ ਵੀ ਰੁੜ੍ਹ ਗਏ ਆ ਔਰ ਲੋਕਾਂ ਦੇ ਘਰ ਦਾ ਜਿਹੜਾ ਅਨਾਜ ਸੀਗਾ ਉਹ ਵੀ ਉਬਲ ਗਿਆ, ਉਹਨੂੰ ਉੱਲੀ ਲੱਗੀ ਹੈ ਔਰ ਉਹ ਖਾਣ ਦੇ ਕਾਬਿਲ ਨਹੀਂ ਰਿਹਾ। ਤਾਂ ਸਾਡੀਆਂ ਟੀਮਾਂ, ਮੇਰੇ ਆਉਣ ਤੋਂ ਪਹਿਲਾਂ ਸਾਡੀਆਂ ਟੀਮਾਂ ਨੇ ਉੱਥੇ ਪਸ਼ੂਆਂ ਦਾ ਚਾਰਾ, ਚੋਕਰ, ਫੀਡ ਦੇ ਰੂਪ ਦੇ ਵਿੱਚ, ਹਰੇ ਚਾਰੇ ਦੇ ਰੂਪ ਦੇ ਵਿੱਚ, ਸੋ ਅਨਾਜ ਵੀ ਪ੍ਰੋਵਾਈਡ ਉੱਥੇ ਕਰਾਇਆ ਜਾ ਰਿਹਾ, ਪਾਣੀ ਵੀ ਪ੍ਰੋਵਾਈਡ ਕਰਾਇਆ ਜਾ ਰਿਹਾ। ਸਾਡਾ ਪਸ਼ੂ ਪਾਲਣ ਵਿਭਾਗ ਜਿਹੜਾ ਆ, ਉਹ ਵੀ ਪੂਰੀ ਜਾਨ ਮਾਰ ਕੇ ਕੰਮ ਕਰ ਰਿਹਾ। ਸੋ ਅੱਜ ਉਹ ਚਾਰ ਪਰਿਵਾਰ ਜਿਹੜੇ ਆ, ਜਿਨ੍ਹਾਂ ਦੇ ਸਭ ਕੁਝ ਹੀ ਤਬਾਹ ਹੋ ਗਿਆ, ਉਹਨਾਂ ਨੂੰ ਮੈਂ 50-50 ਹਜ਼ਾਰ ਰੁਪਈਆ ਦੇ ਕੇ ਵੀ ਆਇਆ। ਉਹਨਾਂ ਦਾ ਥੋੜ੍ਹਾ ਜਿਹਾ ਹੌਸਲਾ ਵੀ ਵਧਿਆ। ਔਰ ਨਾਲ ਦੀ ਨਾਲ ਅੱਜ ਬਮਿਆਲ ਦੇ ਅੰਦਰ ਬਹੁਤ ਵੱਡੀ ਮਾਤਰਾ ਤੇ ਜਿਹੜਾ ਰਾਸ਼ਨ ਵੀ ਲੋਕਾਂ ਨੂੰ ਮਤਲਬ ਵੰਡਿਆ ਆ। ਜਿਹੜੇ ਗਰੀਬ ਲੋਕ ਨੇ, ਕਾਫੀ ਦਿਨਾਂ ਦਾ ਦਿਹਾੜੀ ਟੱਪਾ ਨਹੀਂ ਲੱਗ ਰਿਹਾ ਮੌਸਮ ਦੀ ਖਰਾਬੀ ਕਰਕੇ। ਤੇ ਨਾਲ ਹੀ ਅੱਜ ਮਝੀਰੀ ਦੇ ਅੰਦਰ, ਮਾਖਨਪੁਰ ਦੇ ਅੰਦਰ ਫੀਡ ਵੀ ਜਿਹੜੀ ਆ ਚੋਕਰ ਦੇ ਰੂਪ ਚ ਲੋਕਾਂ ਨੂੰ ਵੰਡੀ ਆ। ਸੋ ਇਸ ਤੋਂ ਬਾਅਦ ਹੁਣ ਬਾੜਮਾ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਰਾਸ਼ਨ ਜਿਹੜਾ ਵੰਡਿਆ ਜਾਣਾ। ਸੋ ਲਗਾਤਾਰ ਲੋਕਾਂ ਦੇ ਵਿੱਚ ਆ। ਸੋ ਮੈਂ ਇਹੀ ਅਪੀਲ ਕਰਦਾ, ਸਾਨੂੰ ਲੋਕਾਂ ਦੇ ਦਰਦ ਦਾ ਅਹਿਸਾਸ ਹੈ। ਅਸੀਂ ਆਪ ਇਹਨਾਂ ਸਥਿਤੀਆਂ ਚੋਂ ਨਿਕਲੇ ਹਾਂ, ਆਪ ਇਸ ਅਵਸਥਾਵਾਂ ਚੋਂ ਨਿਕਲ ਕੇ ਅਸੀਂ ਇੱਥੇ ਪਹੁੰਚੇ ਹਾਂ। ਸੋ ਲਗਾਤਾਰ ਲੋਕਾਂ ਦੇ ਵਿੱਚ ਆ, ਪੂਰੀ ਟੀਮ ਸਾਡੀ ਜਿਹੜੀ ਆ ਦਿਨ ਰਾਤ ਕੰਮ ਕਰ ਰਹੀ ਆ, ਉਹ ਸਾਰੀ ਉਸ ਟੀਮ ਨੂੰ ਵੀ ਸਲੂਟ ਹੈ ਔਰ ਉਹਨਾਂ ਲੋਕਾਂ ਨੂੰ ਵੀ ਮੈਂ ਸਲੂਟ ਕਰਦਾ, ਜਿਹੜੇ ਵੱਖ-ਵੱਖ ਢੰਗ ਦੇ ਨਾਲ ਮਦਦ ਕਰ ਰਹੇ ਹੜ੍ਹ ਪੀੜਤਾਂ ਦੀ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਅਸੀਂ ਹੰਭਲਾ ਮਾਰ ਰਹੇ ਹਾਂ, ਯਤਨ ਕਰ ਰਹੇ ਹਾਂ।
ਮੰਤਰੀ ਸਾਹਿਬ, ਪਠਾਨਕੋਟ ਦੇ ਵਿੱਚ